ਲੈ ਪਾਸੇ ਹੋ ਜਾਓ।
ਅਸੀਂ ਗੰਗਾਨਗਰ ਆ ਕੇ ਹਾਂ ਗਲਤ ਗੱਲ ਮੇਰੀ ਹੱਥ ਬੰਨ ਕੇ ਬੇਨਤੀ ਸਾਰਿਆਂ ਮੂਹਰੇ ਨਾ ਕਰੋ।
ਲਾਈਨ 'ਚ ਲੱਗੋ ਤੁਸੀਂ ਉਸੇ ਹਿਸਾਬ ਨਾਲ ਨਾ ਕਾਹਦੇ ਲਈ ਪਾਉਣੇ ਆ? ਚੁੱਪ ਕਰਕੇ ਉਹ ਜਾਂਦੇ ਆ ਤੇ ਤੁਸੀਂ ਤੇ ਬਾਈ ਯਾਰ ਅਸੀਂ ਤਾਂ ਦੇਣ ਆਏ ਹਾਂ। ਤੇਰਾ ਪੁੱਤ ਤੂੰ ਛੋਟਾ ਹੈ, ਤੇਰਾ ਲਿਆਂਦਾ ਨਹੀਂ ਆਪਾਂ।
ਉਹ ਤਾਂ ਕੋਈ ਨਹੀਂ, ਦਵਾ ਦਾਂਗੇ ਮੈਂ ਚੰਗਾ।
ਛੋਟੇ ਵੇਚਦੇ ਹੈ
ਜਾਂ ਤੂੰ ਵੀਡੀਓ ਬਣਾ ਜਾ ਕੇ ਆਪਦੇ ਘਰੇ ਜਾਂ ਭੱਜ ਜਾ।
ਦੁਬਾਰਾ ਨਹੀਂ ਕਿਸੇ ਨੇ ਵੀ ਸੂਟ ਲੈਣਾ। ਆ ਲੈ ਲਓ।
ਅੱਜ ਸੇਵਾ ਲੈ ਕੇ ਪਹੁੰਚੇ ਹੋ ਹੜ੍ਹ ਪੀੜਤ ਖੇਤਰ ਦੇ ਵਿੱਚ, ਹਾਲਾਤ ਕਿਹੋ ਜਿਹੇ ਸੀਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਹਾਲਾਤ ਬਹੁਤ ਮਾੜੇ ਐ।
ਜੀ।
ਹਾਲਾਤ ਵੇਖ ਕੇ ਸਾਨੂੰ ਤਾਂ ਖੁਦ ਨੂੰ ਰੋਣਾ ਆ ਰਿਹਾ।
ਜੀ ਜੀ।
ਹਾਂ, ਬਹੁਤ ਹੀ ਘਰ ਡਿੱਗੇ ਪਏ ਐ, ਕੋਈ ਹਾਲ ਨਹੀਂ ਪਸ਼ੂਆਂ ਦਾ, ਕੋਈ ਹਾਲ ਨਹੀਂ ਗਾ।
ਜੀ ਜੀ।
ਸਾਡੇ ਕੰਨੀ ਉੱਧਰ ਹੈ ਹੀ ਨਹੀਂਗਾ ਪਾਣੀ, ਇਹਨਾਂ ਨੇ ਪਾਣੀ ਸਾਡੇ ਕੰਨ ਛੱਡਿਆ ਛੱਡਿਆ ਨਹੀਂ ਤੇ ਇੱਧਰ ਹੀ ਡੁੱਬੀ ਜਾਂਦੇ ਆ ਲੋਕ।
ਅੱਛਾ ਜੀ। ਕਿੱਥੋਂ ਲੈ ਕੇ ਆਏ ਸੇਵਾ ਜੀ?
ਅਸੀਂ ਗੰਗਾਨਗਰ ਜ਼ਿਲ੍ਹੇ ਚੋਂ।
ਠੀਕ ਜੀ ਜੀ।
ਹਾਂ, ਸਾਡਾ ਪਿੰਡ ਪ੍ਰਤਾਪਪੁਰਾ, ਕਾਲੀ ਰੌਣ।
ਠੀਕ, ਕਿਹੜੀ ਜਗ੍ਹਾ ਪਹੁੰਚੇ ਹੋ?
ਹਾਂਜੀ, ਅਸੀਂ ਫੱਤੇ ਵਾਲਾ, ਫੱਤੇ ਵਾਲਾ, ਆਲੇ ਵਾਲਾ।
ਕਿਹੜੀ ਜਗ੍ਹਾ ਪਹੁੰਚੇ ਹੁਣ? ਅੱਛਾ, ਅੱਗੇ ਆਲੇ ਵਾਲਾ।
ਹਾਂਜੀ, ਹਾਂ, ਸੇਵਾ ਵਾਸਤੇ ਪਹੁੰਚੇ।
ਠੀਕ ਹੈ, ਸੇਵਾ ਵੰਡ ਕੇ।
ਬਹੁਤ ਲੋਕਾਂ ਨੇ ਵਿਚਾਰਿਆਂ ਨੇ ਭੱਜ ਭੱਜ ਕੇ ਮਿਲੇ, ਬਹੁਤ ਪਿਆਰ ਸਤਿਕਾਰ ਨਾਲ ਮਿਲੇ। ਫਿਰ ਵੀ ਸਾਨੂੰ ਆਖਿਆ ਵੀ ਚਾਹ ਪੀ ਕੇ ਜਾਇਓ।
ਜੀ
ਇੱਕ ਘਰ ਤਾਂ ਇਹੋ ਜਿਹਾ ਜਿਨ੍ਹਾਂ ਨੇ ਸਾਨੂੰ ਆਉਣ ਸਾਰ ਪਹਿਲਾਂ ਜਿਨ੍ਹਾਂ ਦੇ ਘਰੇ ਖੜੇ ਆ ਸਾਨੂੰ ਦੁੱਧ ਪਿਆਇਆ।
ਜੀ ਜੀ ਜੀ।
ਹਾਂ, ਬਹੁਤ ਲੋਕਾਂ 'ਚ ਨਿਮਰਤਾ ਹੈਗੀ ਹੈ।
ਜੀ ਜੀ।
ਹਾਂ, ਐ ਐ ਨੁਕਸਾਨ ਬਹੁਤ ਜ਼ਿਆਦਾ ਹੋਇਆ, ਨੁਕਸਾਨ ਦੀ ਤਾਂ ਭਰਪਾਈ ਨਹੀਂ ਕਰ ਸਕਦੇ ਆਪਾਂ।
ਨੁਕਸਾਨ ਵੀ ਬਹੁਤ ਦੇਖਿਆ। ਜੀ ਜੀ।
ਹਾਂ, ਉਹ ਤਾਂ ਨਹੀਂ, ਉਹ ਤਾਂ ਹਜੇ ਇਹ ਤਾਂ ਦਸ ਸਾਲ ਪਿੱਛੇ ਚਲੇ ਗਏ।
ਜੀ ਜੀ।
ਹਾਂ, ਫਸਲਾਂ ਵੀ ਤਬਾਹ ਹੋ ਗਈਆਂ, ਦੇਖ ਕੇ ਮਨ ਬਹੁਤ ਖਰਾਬ ਹੋਇਆ।
ਪਸ਼ੂਆਂ ਦਾ ਚਾਰਾ ਨਹੀਂ ਬਚਿਆ, ਤੂੜੀ ਨਹੀਂ,
ਹਾਂ, ਨਹੀਂ ਜੀ, ਨਹੀਂ ਜੀ, ਕੁਛ ਵੀ ਨਹੀਂ ਬਚਿਆ, ਪਸ਼ੂਆਂ ਦਾ ਚਾਰਾ ਨਹੀਂ ਕੋਈ।
ਤੂੜੀ।
ਹਾਂ, ਪ੍ਰਸ਼ਾਦਾ ਪਾਣੀ ਤਾਂ ਆਈ ਜਾਂਦਾ ਸੰਗਤਾਂ ਵਾਸਤੇ, ਪਰ ਪਸ਼ੂ ਕਿੱਧਰ ਜਾਣ? ਜਿਹੜੇ ਮਕਾਨ ਬਣਾਉਣੇ, ਮਕਾਨ ਗਿਰ ਗਏ, ਉਹਨਾਂ ਦਾ ਜ਼ਰੂਰੀ ਹੈ।
ਜੀ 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 ਜੀ।
ਹਾਂ, ਉਹ ਕਰਨ ਸੰਗਤ, ਬਸ ਇੰਨੀ ਬੇਨਤੀ ਹੈ, ਸਾਰਿਆਂ ਮੂਹਰੇ ਬੇਨਤੀ ਪ੍ਰਵਾਨ ਕਰਿਓ ਵੀ ਇਹਨਾਂ ਦੇ ਮਕਾਨ ਬਣਾ ਕੇ ਦੇਣ ਜਿਨ੍ਹਾਂ ਦੇ ਮਕਾਨ ਗਿਰੇ।
ਢੰਗ ਤਰੀਕੇ ਨਾਲ ਸੇਵਾ ਹੋਣੀ ਚਾਹੀਦੀ, ਨਿਮਰਤਾ ਨਾਲ।
ਹਾਂਜੀ ਹਾਂਜੀ, ਢੰਗ ਤਰੀਕੇ ਨਾਲ ਸੇਵਾ ਕਰਨ, ਹਾਂਜੀ, ਨਿਮਰਤਾ ਨਾਲ, ਤੇ ਬਸ ਇਹਨਾਂ ਦੇ ਮਕਾਨ ਬਣ ਜਾਣ।
ਜੀ ਜੀ। ਕੀ ਨਾ ਕੀ ਨਾਮ ਤੁਹਾਡਾ ਜੀ?
ਹਾਂ, ਬਹੁਤ। ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ ਜੀ।
ਠੀਕ ਹੈ ਜੀ। ਨਾਲ ਜਿਹੜੇ ਸਾਥੀ ਭੈਣਾਂ ਆਈਆਂ ਜੀ?
ਹਾਂ, ਸਾਥੀ ਮੇਰੇ ਨਾਲ ਇੱਕ ਕੁਲਵਿੰਦਰ ਸਿੰਘ ਬੇਟਾ ਸਾਡਾ, ਉਹ ਲੈ ਕੇ ਆਏ ਸਾਨੂੰ।
ਜੀ ਜੀ।
ਆਹ ਮੇਰੀ ਬੇਟੀ ਹੈ ਇੱਕ, ਇੱਕ ਮੇਰੀ ਆਹ ਬੇਟੀ ਹੈ, ਇਹ ਰਮਨਦੀਪ ਕੌਰ ਹੈ, ਇਹ ਸੰਦੀਪ ਕੌਰ ਹੈ।
ਜੀ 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 ਜੀ।
ਹਾਂ, ਅਸੀਂ ਆਏ ਸੀ ਉੱਥੋਂ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ।
ਠੀਕ ਠੀਕ ਹੈ
ਸਾਰੇ ਪਰਿਵਾਰ ਨੂੰ, ਇੱਧਰ ਪਰਿਵਾਰ ਖੜਾ, ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਸਾਨੂੰ।
ਜੀ ਜੀ। ਵਧੀਆ ਸੇਵਾ ਹੋ ਰਹੀ ਜੀ?
ਬਹੁਤ ਵਧੀਆ ਸੇਵਾ, ਸਾਨੂੰ ਪ੍ਰਸ਼ਾਦੇ ਪਾਣੀ ਤੋਂ ਬਿਨਾਂ ਜਾਣ ਨਹੀਂ ਦਿੱਤਾ, ਕਹਿੰਦੇ ਪ੍ਰਸ਼ਾਦਾ ਪਾਣੀ ਤੱਕ।
ਨਹੀਂ ਨਹੀਂ, ਅੱਗੇ ਜਿਹੜਾ ਇਲਾਕੇ 'ਚ ਅੱਗੇ ਸੇਵਾ ਤੁਸੀਂ ਕੀਤੀ ਵਧੀਆ ਰਹੀ ਜੀ?
ਹਾਂ, ਉਹ ਵੀ ਬਹੁਤ ਵਧੀਆ, ਉਹ ਵੀ ਬਹੁਤ ਵਧੀਆ ਸਤਿਕਾਰ ਨਾਲ ਸਭ ਨੇ, ਅਸੀਂ ਵੀ ਬਹੁਤ ਵਧੀਆ ਕਰਿਆ, ਤੇ ਪਰ ਮਨ ਬਹੁਤ ਖਰਾਬ ਹੋਇਆ ਦੇਖ ਕੇ।
ਜੀ। ਹਾਲਾਤ ਦੇਖ ਕੇ।
ਹਾਂ, ਐਨੀ ਕਹਿੰਦੇ ਹੋਏ ਬਸ ਛੇਮਾਂ ਦੇ ਜੱਜ ਕਹਾਂ ਬਸ।
ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।